ਗਤੀਵਿਧੀ ਜਿਹੜੀ ਇਹ ਮੈਨੂੰ ਕਹਿ ਰਹੇ ਆ, ਜਿੱਥੋਂ ਤੱਕ ਮੈਨੂੰ ਕਿ ਮੈਂ ਖਾਲਸਾਈ ਨਿਸ਼ਾਨ ਸਾਹਿਬ ਲਗਾਇਆ ਆਪਣੇ ਘਰ ਦੇ ਉੱਪਰ, ਇਹ ਉਸ ਚੀਜ਼ ਨੂੰ ਪਾਰਟੀ ਵਿਰੁੱਧ ਗਤੀਵਿਧੀ ਕਹਿੰਦੇ ਆ। ਇਹ ਪਾਰਟੀ ਵਿਰੁੱਧ ਗਤੀਵਿਧੀ ਇਸ ਨੂੰ ਕਹਿੰਦੇ ਕਿ ਮੈਂ ਆਪਣੇ ਸਮਾਜ ਦੀ ਗੱਲ ਕਰ ਰਹੀ ਹਾਂ।
ਤੁਸੀਂ ਕੇਸਰੀ ਨਿਸ਼ਾਨ ਲਗਾਇਆ।
ਮੈਂ ਕੇਸਰੀ ਨਿਸ਼ਾਨ
ਉਹ ਵੀ ਇਸ ਦਾ ਕਾਰਨ ਬਣਿਆ।
ਬਿਲਕੁਲ ਜੀ, ਉਹੀ ਕਾਰਨ ਬਣਿਆ। ਸਾਈਨ ਦੇ ਦਿੱਤਾ।
ਦੇਖੋ ਜੀ, ਤਕਰੀਬਨ 2 ਸਾਲ ਤੁਸੀਂ ਇਸ ਪਾਰਟੀ 'ਚ ਕੰਮ ਕੀਤਾ, ਤਾਂ ਫਿਰ ਵੋਟਾਂ ਦੇ ਨੇੜੇ ਆ ਕੇ ਤੁਸੀਂ ਅਸਤੀਫਾ ਦਿੰਦੇ ਹੋ। ਕਿ ਇਸ ਗੱਲ ਦਾ ਤੁਹਾਨੂੰ ਪਹਿਲਾਂ ਕੋਈ ਨਹੀਂ ਖਦਸ਼ਾ ਕਿ ਪਹਿਲਾਂ ਅਸਤੀਫਾ ਦੇ ਦੇਣਾ ਚਾਹੀਦਾ ਸੀ, ਜੇਕਰ ਇਹ ਇੰਨੀਆਂ ਵਧੀਕੀਆਂ ਤੁਹਾਡੇ ਨਾਲ ਹੋ ਰਹੀਆਂ ਸੀ?
ਹਾਂਜੀ, ਦੇਖੋ, ਜਿਸ ਤਰ੍ਹਾਂ ਬਾਈ ਇਲੈਕਸ਼ਨ ਹੋਈ ਸੀ ਪਹਿਲੇ, ਬਾਈ ਇਲੈਕਸ਼ਨ ਵਿੱਚ ਵੀ ਸਾਡਾ ਜਿਹੜਾ ਸਮਾਜ ਦਾ, ਮੇਰੇ ਵਾਲਮੀਕੀ ਸਮਾਜ ਦਾ, ਮਜ਼੍ਹਬੀ ਸਿੱਖ ਸਮਾਜ ਦਾ ਜਿਹੜਾ ਬਹੁਤ ਵੱਡਾ ਇਹਨਾਂ ਨੇ ਘਾਣ ਕੀਤਾ ਸੀ। ਉਸ ਟਾਈਮ ਵੀ ਸਾਨੂੰ ਜਿਹੜਾ ਇੰਨਾ ਕੁ ਨਕਾਰਿਆ ਗਿਆ ਸੀ, ਇੰਨੀ ਕੁ ਸਾਡੀ ਮਤਲਬ ਇਨਸਲਟ ਹੁੰਦੀ ਸੀ, ਇੱਕ ਛੋਟੀ ਮੋਟੀਆਂ ਤੇਲ ਦੀਆਂ ਪਰਚੀਆਂ ਕਿ ਚਲੋ ਉਹਨਾਂ ਨੂੰ ਲੈਣ ਵਾਸਤੇ ਸਾਨੂੰ ਜਿਹੜਾ ਕਿੰਨਾ ਕਿੰਨਾ ਟਾਈਮ ਉੱਥੇ ਦਫ਼ਤਰ 'ਚ ਬਿਠਾਉਣਾ, ਫਿਰ ਸਾਨੂੰ ਪਰਚੀ ਨਹੀਂ ਦੇਣੀ, ਫਿਰ ਸਾਡੇ ਤੋਂ ਪੁੱਛ ਗਿੱਛ ਕਰਨੀ, ਇਹੋ ਜਿਹੀਆਂ ਗੱਲਾਂ ਜਿਹੜੀਆਂ ਉਸ ਟਾਈਮ ਵੀ ਹੋਈਆਂ। ਉਸ ਟਾਈਮ ਵੀ ਮੇਰਾ ਬਹੁਤ ਇਹਨਾਂ ਨਾਲ ਤੂੰ ਤੂੰ ਮੈਂ ਮੈਂ ਹੋਈ। ਚਲੋ, ਉਸ ਤੋਂ ਬਾਅਦ।